ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਕਿੱਲ ਡਿਵੈਲਪਮੈਂਟ 'ਚ ਬਹੁਤ ਵੱਡੀ ਦੇਣ ਹੈ। ਜਿਹੜੀ ਸਾਡੀ National Policy on Skill Development ਤੇ ਬਣੀ ਹੈ, ਉਹਦੀ ਕਮੇਟੀ ਜੋ ਬਣਾਈ ਗਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ by the Honourable Prime Minister, ਉਹਦੇ ਚੇਅਰਮੈਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਤਾਂ ਅੱਜ ਉਹਨਾਂ ਦੀ ਦੂਸਰੀ ਬਰਸੀ ਦੇ ਉੱਤੇ ਅਸੀਂ ਇੱਕ ਤਰ੍ਹਾਂ ਨਾਲ ਟ੍ਰਿਬਿਊਟ ਦੇ ਤੌਰ ਤੇ ਕਿ ਵੀ ਉਹਨਾਂ ਨੂੰ ਜੋ ਉਹਨਾਂ ਦੇ ਦਿਲ ਦੇ ਬਹੁਤ ਨੇੜੇ ਸੀ, ਤੇ ਉਹਨਾਂ ਦੇ ਨਾਮ ਤੇ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਕਿੱਲ ਇੰਡੀਆ ਸੈਂਟਰ ਜੋ ਹੈ under National Skill Development Corporation approve ਹੋਇਆ। ਉਹਦੇ ਵਿੱਚ ਅਸੀਂ ਟੋਟਲ ਸੱਤ ਏਰੀਆਜ਼ ਆਇਡੈਂਟੀਫਾਈ ਕੀਤੇ ਨੇ, ਜਿਹਦੇ ਵਿੱਚ health care is one. Health care ਲਈ ਬਹੁਤ ਡਿਮਾਂਡ ਹੈ। ਫੋਰਨ ਕੋਲੈਬੋਰੇਸ਼ਨ ਦਾ ਮਿਲ ਕੇ ਵੀ ਅਸੀਂ ਸਕਿੱਲ ਸ਼ੁਰੂ ਕਰਾਂਗੇ ਔਰ ਇਸ ਤੋਂ ਇਲਾਵਾ ਸਾਡੇ ਕੋਲ ਐਗਰੀਟੈਕ ਦੇ ਵਿੱਚ, ਇਨਫੋਰਮੇਸ਼ਨ ਟੈਕਨੋਲੋਜੀ, I T ਦੇ ਵਿੱਚ ਬੜੇ ਅੱਛੇ ਤਰ੍ਹਾਂ ਦੇ ਪ੍ਰੋਗਰਾਮ ਅਸੀਂ ਲੈ ਕੇ ਆ ਰਹੇ ਹਾਂ।
ਅੱਜ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਦੂਜੀ ਬਰਸੀ ਸੀ ਤੇ ਉਹਨਾਂ ਦੀ ਬਰਸੀ ਦੇ ਮੌਕੇ ਉਹਨਾਂ ਨੂੰ ਯਾਦ ਕਰਦੇ ਹੋਏ, ਉਹਨਾਂ ਦੀ ਯਾਦ ਦੇ ਉਹਨਾਂ ਦੇ ਨਾਂ ਤੇ ਇੱਕ ਸਕਿੱਲ ਸੈਂਟਰ ਅੱਜ ਇਸ ਬਠਿੰਡਾ ਨੂੰ ਮਿਲਿਆ, ਬਾਦਲ ਪਿੰਡ ਨੂੰ ਮਿਲਿਆ ਤੇ ਉਹ ਸਕਿੱਲ ਸੈਂਟਰ ਦੇਣ ਵਾਲੇ ਸੰਦੀਪ ਕੌੜਾ ਜੀ ਸਾਡੇ ਨਾਲ ਨੇ, ਜਿਹੜੇ ਕਿ ਖਾਸ ਤੌਰ ਤੇ ਅੱਜ ਮੌਕੇ ਤੇ ਪਹੁੰਚੇ, ਕਾਗਜ਼ ਦਿੱਤੇ ਤੇ ਉਹਨਾਂ ਨੂੰ ਸ਼ਰਧਾਂਜਲੀ ਵੀ ਦਿੱਤੀ ਹੈ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਕਿੱਲ ਡਿਵੈਲਪਮੈਂਟ 'ਚ ਬਹੁਤ ਵੱਡੀ ਦੇਣ ਹੈ, ਕਿਉਂਕਿ ਜਿਹੜੀ ਸਾਡੀ National Policy on Skill Development ਤੇ ਬਣੀ ਹੈ, ਉਹਦੀ ਕਮੇਟੀ ਜੋ ਬਣਾਈ ਗਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ by the Honourable Prime Minister, ਉਹਦੇ ਚੇਅਰਮੈਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਤੇ ਜਿੰਨੇ ਵੀ ਸਟੇਟਸ ਦੇ ਚੀਫ ਮਿਨਿਸਟਰ ਹੈ ਉਹਦੇ ਮੈਂਬਰ ਸੀ। ਤੇ ਉਹਦੇ ਅੰਦਰ ਹੀ ਇਹ ਡਿਸਾਈਡ ਕੀਤਾ ਗਿਆ ਸੀ ਵੀ ਜਿਹੜਾ ਸਕਿੱਲ ਈਕੋਸਿਸਟਮ ਇੰਡੀਆ ਦੇ ਵਿੱਚ ਬਣੇਗਾ, ਉਹ ਕਿਸ ਤਰ੍ਹਾਂ ਦਾ ਹੋਏਗਾ। ਉਹਦੇ ਅੰ- ਦੌਰਾਨ ਹੀ ਫਿਰ ਮਿਨਿਸਟਰੀ ਆਫ ਸਕਿੱਲ ਡਿਵੈਲਪਮੈਂਟ ਦਾ ਗਠਨ ਕੀਤਾ ਗਿਆ। ਤੋ ਅੱਜ ਅਸੀਂ, ਕਿਉਂਕਿ ਜਿਵੇਂ ਮੈਂ ਦੱਸਿਆ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਸਕਿੱਲ ਡਿਵੈਲਪਮੈਂਟ ਬੜਾ ਕੋਰ ਉਹਨਾਂ ਦੇ ਕਲੋਜ਼ ਸੀ, ਤਾਂ ਅੱਜ ਉਹਨਾਂ ਦੀ ਦੂਸਰੀ ਬਰਸੀ ਦੇ ਉੱਤੇ ਅਸੀਂ ਇੱਕ ਤਰ੍ਹਾਂ ਨਾਲ ਟ੍ਰਿਬਿਊਟ ਦੇ ਤੌਰ ਤੇ ਕਿ ਵੀ ਉਹਨਾਂ ਨੂੰ ਜੋ ਉਹਨਾਂ ਦੇ ਦਿਲ ਦੇ ਬਹੁਤ ਨੇੜੇ ਸੀ, ਤੇ ਉਹਨਾਂ ਦੇ ਨਾਮ ਤੇ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਕਿੱਲ ਇੰਡੀਆ ਸੈਂਟਰ ਜੋ ਹੈ under National Skill Development Corporation approve ਹੋਇਆ ਹੈ। ਜੋ ਇਨਫਰਾਸਟ੍ਰਕਚਰ ਇਸ ਟਾਈਮ ਸਾਡੇ ਕੋਲ ਹੈ, ਇਹਦੇ ਵਿੱਚ ਅਸੀਂ ਨੀਅਰ ਅਬਾਊਟ ਦੋ ਹਜ਼ਾਰ ਸਟੂਡੈਂਟ ਅਸੀਂ ਪਰ ਐਨਮ ਮਿਨੀਮਮ ਕੱਢਾਂਗੇ। ਕੋਸ਼ਿਸ਼ ਕਰਾਂਗੇ ਇਸ ਤੋਂ ਜ਼ਿਆਦਾ ਹੋਵੇ ਔਰ ਜਿਵੇਂ ਹੋਰ ਵੀ ਕਾਲਜਿਸ ਹੈਗੇ ਨੇ ਬਾਦਲ ਦੇ ਵਿੱਚ ਨੀਅਰ ਬਾਏ, ਉਹਨਾਂ ਦਾ ਇਨਫਰਾ ਵੀ ਯੂਜ਼ ਕਰਾਂਗੇ। ਪਹਿਲੇ ਫੇਜ਼ 'ਚ ਅਸੀਂ ਦੋ ਹਜ਼ਾਰ ਸਟੂਡੈਂਟ ਕਰਾਂਗੇ ਔਰ ਉਹਦੇ ਵਿੱਚ
ਕਿਹੜੀ ਕਿਹੜੀ ਸਕਿੱਲ ਦੇ ਉੱਤੇ ਜ਼ਿਆਦਾ ਕੰਮ ਕੀਤਾ ਹੈ? ਕਿਉਂਕਿ ਬਾਦਲ ਪਿੰਡ 'ਚ ਸਪੋਰਟਸ ਨੂੰ ਬੜਾ ਮਹੱਤਵ ਦਿੱਤਾ ਜਾਂਦਾ ਹੈ, ਖੁਦ ਜਿਹੜਾ ਆ ਇਹ 'ਚ ਇੰਟਰਸਟ ਰੱਖਦੇ ਨੇ।
ਉਹਦੇ ਵਿੱਚ ਅਸੀਂ ਟੋਟਲ ਸੱਤ ਏਰੀਆਜ਼ ਆਇਡੈਂਟੀਫਾਈ ਕੀਤੇ ਨੇ, ਜਿਹਦੇ ਵਿੱਚ health care is one. Health care ਲਈ ਬਹੁਤ ਡਿਮਾਂਡ ਹੈ, ਇੰਡੀਆ 'ਚ ਵੀ ਬਹੁਤ ਡਿਮਾਂਡ ਹੈ। ਜਿਹੜੇ ਟੈਕ ਹੈਲਥ ਕੇਅਰ ਟੈਕਨੀਸ਼ੀਅਨ ਚਾਹੀਦੇ ਨੇ, ਕੇਅਰ ਗਿਵਰ ਚਾਹੀਦੇ ਨੇ, ਹੋਰ ਜਿਹੜੇ ਸਾਡੇ ਹੈਲਥ ਕੇਅਰ ਦੇ ਬੱਚੇ ਨੇ, ਉਹਨੂੰ ਸਕਿੱਲ ਦੇ ਕੇ ਉਹ ਫੋਰਨ ਦੇ ਵਿੱਚ ਬਹੁਤ ਓਪਰਚੁਨਿਟੀਜ਼ ਨੇ ਔਰ ਰਾਈਟ ਪਾਥਵੇ ਦੇ ਥਰੂ ਹੈ, ਬਿਨਾਂ ਖਰਚਾ ਕੀਤੇ ਬੱਚੇ ਜਾ ਸਕਦੇ ਨੇ। ਇਸ ਤੋਂ ਬਾਅਦ ਸਪੋਰਟਸ ਦੂਸਰਾ ਸਭ ਤੋਂ ਵੱਡਾ ਏਰੀਆ ਹੈ, ਜਿਹਦੇ ਵਿੱਚ ਅਸੀਂ ਫੋਰਨ ਕੋਲੈਬੋਰੇਸ਼ਨ ਦਾ ਮਿਲ ਕੇ ਵੀ ਅਸੀਂ ਸਕਿੱਲ ਸ਼ੁਰੂ ਕਰਾਂਗੇ। ਔਰ ਇਸ ਤੋਂ ਇਲਾਵਾ ਸਾਡੇ ਕੋਲ ਐਗਰੀਟੈਕ ਦੇ ਵਿੱਚ, ਇਨਫੋਰਮੇਸ਼ਨ ਟੈਕਨੋਲੋਜੀ, I T ਦੇ ਵਿੱਚ ਬੜੇ ਅੱਛੇ ਤਰ੍ਹਾਂ ਦੇ ਪ੍ਰੋਗਰਾਮ ਅਸੀਂ ਲੈ ਕੇ ਆ ਰਹੇ ਹਾਂ। ਇਹ ਮੈਂ ਵਿਜ਼ਿਟ ਕੀਤਾ ਸੀ ਬਾਦਲ ਪਿੰਡ ਦੇ ਵਿੱਚ ਵੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸਾਨੂੰ ਚੰਡੀਗੜ੍ਹ ਵੀ ਮਿਲੇ ਸੀ ਆ ਕੇ, ਔਰ ਸਾਡੀ ਯੂਨੀਵਰਸਿਟੀ ਹੈ ਸਕਿੱਲ ਯੂਨੀਵਰਸਿਟੀ, ਉਹਦੇ ਵਿੱਚ ਵੀ ਉਹ ਆਏ ਸੀ। ਤਾਂ ਉਹਨਾਂ ਦਾ ਇੱਕ ਵਿਜ਼ਨ ਸੀ ਕਿ ਮੈਂ ਸਕਿੱਲ ਦੇ ਉੱਤੇ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀ, ਮੈਨੂੰ ਵੀ ਪਤਾ ਹੈ ਕਿ ਸਕਿੱਲ ਡਿਵੈਲਪਮੈਂਟ ਬਾਦਲ ਸਾਹਿਬ ਦੇ ਬਹੁਤ ਨਜ਼ਦੀਕ ਸੀ। ਤੇ ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਇਹ ਸੈਂਟਰ ਪਹਿਲਾਂ ਲਿਆ ਜਾਏ ਔਰ ਬਹੁਤ ਇਹ 'ਚ ਐਫਰਟ ਲੱਗਿਆ, ਕਿਉਂਕਿ ਇਹ ਦਿਨ ਪਤਾ ਸੀ ਵੀ ਪੱਚੀ ਅਪ੍ਰੈਲ ਇੱਕ ਖਾਸ ਦਿਨ ਹੈ, ਬਰਸੀ ਆਪਾਂ ਮਨਾਉਣੀ ਹੈ ਬਾਦਲ ਸਾਹਿਬ ਦੀ, ਤਾਂ ਉਸ ਦਿਨ ਇਹ ਸੁਗਾਤ ਦਿੱਤੀ ਜਾਵੇ ਤਾਂ ਜ਼ਿਆਦਾ ਵਧੀਆ। ਤੇ ਇਸ ਕਰਕੇ ਅੱਜ ਦਾ ਦਿਨ ਚੂਜ਼ ਕੀਤਾ ਗਿਆ ਸੀ। ਔਰ ਇਹ ਤੋਂ ਪਹਿਲਾਂ ਅਸੀਂ ਜੋ ਅਪਰੂਵਲ ਚਾਹੀਦੇ ਸੀ, ਉਹ ਜਿਹੜੇ ਸੀ ਉੱਥੋਂ ਗਵਰਨਮੈਂਟ ਆਫ ਇੰਡੀਆ ਦੇ ਥਰੂ, ਸਾਡੇ National Skill Development Corporation through ਲਏ। ਤਾਂ ਅੱਜ ਉਹ ਲੈਟਰ ਜੋ ਹੈ ਸਰਦਾਰ ਸੁਖਬੀਰ ਬਾਦਲ
ਕੇਵਲ ਇਹ ਸਕਿੱਲ ਸੈਂਟਰ ਤੱਕ ਹੀ ਜਿਹੜਾ ਹੈ ਰੱਖਿਆ ਜਾਏਗਾ ਜਾਂ ਇਹਨੂੰ ਅੱਗੇ ਯੂਨੀਵਰਸਿਟੀ ਲੈਵਲ ਤੱਕ ਵੀ ਲੈ ਕੇ ਜਾਇਆ
ਜੋ ਸੁਖਬੀਰ ਬਾਦਲ ਸਾਹਿਬ ਨੇ ਅੱਜ ਆਪਣੇ ਉਹਨਾਂ ਅਨਾਉਂਸ ਵੀ ਕੀਤਾ ਹੈ ਕਿ ਵੀ ਇਹ ਸੈਂਟਰ ਜਿਹੜਾ ਹੈ ਸ਼ੁਰੂਆਤ ਹੈ ਔਰ ਮੇਨ ਏਮ ਹੈ ਕਿ ਜਿਹੜੀ ਮੈਂ ਕਹਾਂਗਾ ਕਿ ਇੱਕ ਬਹੁਤ ਜ਼ਿਆਦਾ ਵੱਡੀ ਟ੍ਰਿਬਿਊਟ ਇਹੀ ਹੋਏਗੀ ਕਿ ਆਪਾਂ ਇਸ ਸੈਂਟਰ ਨੂੰ ਕੁਝ ਸਾਲ ਚਲਾ ਕੇ ਇਹਨੂੰ ਯੂਨੀਵਰਸਿਟੀ ਦੀ ਸ਼ੇਪ ਦਈਏ।
ਟ੍ਰਿਬਿਊਟ ਦਿੱਤਾ ਗਿਆ ਹੈ ਅੱਜ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ, ਉਹਨਾਂ ਦੇ ਨਾਂ ਤੇ ਜਿਹੜਾ ਸਕਿਲ ਡਿਵੈਲਪਮੈਂਟ ਸੈਂਟਰ ਦਾ ਨਾਮ ਰੱਖ ਕੇ। ਕੈਮਰਾਮੈਨ ਜੱਗੀ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, Ptc News, Bathinda.